ਹਾਂਜੀ, ਜਿਹੜਾ ਮੇਰਾ ਵੀਰ ਭੈਣ ਕੋਈ ਨਾ ਮੇਰੀ ਵੀਡੀਓ ਦੇਖਦਾ ਨਾ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਦੇਖੋ ਜੀ, ਮੈਂ ਗੱਲ ਕਰਦੀ ਸੀਗੀ ਵੀ ਦੇਖੋ, ਪਹਿਲਾਂ ਕਿੱਡੇ ਕਿੱਡੇ ਪਰਿਵਾਰ ਹੁੰਦੇ ਸੀ, ਘੱਟੋ ਘੱਟ ਦਸ ਦਸ, ਪੰਦਰਾਂ ਪੰਦਰਾਂ ਜੀਅ ਹੁੰਦੇ ਸੀ ਆਪਾਂ ਘਰ ਪਰਿਵਾਰ ਦੇ ਵਿੱਚ। ਸਾਰੇ ਭੈਣ ਭਾਈ ਆਪਾਂ ਸਾਰੇ ਇਕੱਠੇ ਸ਼ਾਮ ਦੇ ਟਾਈਮ ਤਾਂ ਸਾਰਾ ਟੱਬਰ ਬਹਿ ਕੇ ਇਕੱਠੇ ਹੋ ਕੇ ਆਪਾਂ ਰੋਟੀ ਖਾਂਦੇ ਸੀ। ਪੂਰੀ ਬਾਲਟੀ ਭਰੀ ਹੋਈ ਕੱਚੀ ਲੱਸੀ ਦੀ ਬਣਾ ਲੈਂਦੇ ਸੀਗੇ, ਪੂਰੀ ਬਾਲਟੀ ਖਤਮ ਹੋ ਜਾਂਦੀ ਸੀ। ਜਿਹੜੀ ਹੁਣ ਆਹ ਆਹ ਚਾਰ ਗਲਾਸ ਨਾ ਡੋਲੂ ਦੇ ਵਿੱਚ ਬਣਾਏ, ਉਹ ਨਹੀਂ ਮੁੱਕਦੇ ਹੈਗੇ ਆਪਾਂ ਤੋਂ। ਪਹਿਲਾਂ ਸਮਿਆਂ ਦੇ ਵਿੱਚ ਇੰਨਾ ਪਰਿਵਾਰ ਦੇ ਵਿੱਚ ਥਵਾਕ ਹੁੰਦਾ ਸੀ, ਇੰਨੇ ਜੀਅ ਹੁੰਦੇ ਸੀ ਆਪਾਂ, ਟੈਨਸ਼ਨ ਤਾਂ ਪਤਾ ਹੀ ਨਹੀਂ ਸੀ ਹੁੰਦਾ ਵੀ ਕਿੱਥੇ ਆ, ਵੀ ਕਿੱਥੇ ਟੈਨਸ਼ਨ ਹੁੰਦੀ ਆ। ਜਿਹੜੇ ਹੁਣ ਹਸਪਤਾਲ ਭਰੇ ਪਏ ਨਾ, ਲੋਕ ਇੰਨੀਆਂ ਦਵਾਈਆਂ ਲਿਆਉਂਦੇ ਨੇ, ਜੇ ਇਹੀ ਘਰ ਵਿੱਚ ਥਵਾਕ ਹੋਵੇ, ਪਿਆਰ ਹੋਵੇ ਨਾ ਅਤੇ ਪਰਿਵਾਰ ਇਕੱਠਾ ਹੋਵੇ, ਨਾ ਤਾਂ ਕਿਸੇ ਨੂੰ ਟੈਨਸ਼ਨ ਹੋਵੇ। ਜਦ ਆਪਾਂ ਕਿਤੇ ਜਾਣਾ ਆਉਣਾ ਵਾ, ਜਦ ਨਹੀਂ ਕੋਈ ਟੈਨਸ਼ਨ ਵੀ ਆਪਣੇ ਘਰੇ ਨਹੀਂ ਕੋਈ ਹੈਗਾ, ਡੰਗਰਾਂ ਨੂੰ ਪੱਠੇ ਪਾਉਣੇ ਆ ਜਾਂ ਆਪਾਂ ਘਰੇ ਘਰ ਸੁੰਨਾ ਆਪਣਾ, ਵੀ ਆਪਣੇ ਘਰੇ ਕੋਈ ਹੈ ਨਹੀਂ, ਜਿੰਦਾ ਲਾਉਣਾ ਪੈਣਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੇ ਨਾ ਜਿਹੜੀਆਂ ਵੱਡੀਆਂ ਵੱਡੀਆਂ ਖੁਸ਼ੀਆਂ ਦੇ ਦਿੰਦੀਆਂ ਬੰਦਿਆਂ ਨੂੰ। ਇਹ ਇੱਕ ਭੁਲੇਖੇ ਹੀ ਨੇ ਕਿ ਖਨੀ ਅੱਡ ਹੋ ਕੇ ਅਤੇ ਅਲੱਗ ਅਲੱਗ ਹੋ ਕੇ ਪਤਾ ਨਹੀਂ ਆਪਾਂ ਕਿੰਨੇ ਕੁ ਖੁਸ਼ ਰਹਿੰਦੇ ਹਾਂ। ਇੱਕ ਆਪਣੇ 'ਚ ਹੁਣ ਸਹਿਣਸ਼ੀਲਤਾ ਨਹੀਂ ਕਿਸੇ 'ਚ ਹੈਗੀ ਪਰਿਵਾਰ ਦੇ ਵਿੱਚ, ਇੱਕ ਦੂਜੇ ਨੂੰ ਜੇ ਕੋਈ ਗੱਲ ਕਹਿੰਦਾ ਉਹਨੂੰ ਸਹਿੰਦੇ ਨਹੀਂ ਹੈਗੇ। ਇਸ ਕਰਕੇ ਇਹ ਗੱਲਾਂ ਦਾ ਵੀ ਜ਼ਰੂਰ ਧਿਆਨ ਰੱਖਿਆ ਕਰੋ। ਜਿਹੜਾ ਚੰਗਾ ਪਰਿਵਾਰ ਇਕੱਠਾ ਰਹਿੰਦਾ, ਉਹਨਾਂ ਦੀ ਰੀਸ ਕਰਿਆ ਕਰੋ, ਉਹਨਾਂ ਕੰਨੀ ਧਿਆਨ ਦਿਆ ਕਰੋ। ਪਰਿਵਾਰ ਹਮੇਸ਼ਾ ਇਕੱਠਾ ਰਹਿਣ ਦੀ ਕੋਸ਼ਿਸ਼ ਕਰਿਆ ਕਰੋ। ਅੱਡ ਹੋ ਕੇ ਕੁਛ ਨਹੀਂ ਮਿਲਦਾ ਹੈਗਾ ਅਤੇ ਟੈਨਸ਼ਨਾਂ ਨਹੀਂ ਗੀਆਂ, ਬੰਦਾ ਦਵਾਈਆਂ ਨਹੀਂ ਤੁਰਿਆ ਰਹਿੰਦਾ। ਠੀਕ ਹੈ ਜੀ।